ਕਿ ਜਿਵੇਂ ਤੁਸੀਂ ਚਾਹੋਗੇ, ਇਹ ਜਿਵੇਂ ਤੁਸੀਂ ਚਾਹੋਗੇ ਨਾ, ਬਹੁਤ ਵੇਗ ਟਰਮ ਆ, ਬੜੀ ਖੁੱਲ੍ਹਾ ਜਿਹਾ ਮੋਕਲਾ ਜਿਹੀ ਗੱਲ ਆ। ਹੁਣ ਇੱਥੋਂ ਦਾ ਜਦੋਂ ਆਪਾਂ ਇਤਿਹਾਸ ਪੜ੍ਹਦੇ ਆ, ਮੈਨੂੰ ਨਹੀਂ ਪਤਾ ਸਾਰੇ ਕਹਿ ਰਹੇ ਵੀ ਅਸੀਂ ਇੱਥੇ ਸੀਗੇ ਕਿ ਨਹੀਂ, ਮੈਂ ਤਾਂ ਸਿਰਫ ਜਿੰਨਾ ਕੁ ਪੜ੍ਹਿਆ ਹੈ ਨਾ, ਉਸ ਹਿਸਾਬ ਨਾਲ ਮੈਂ ਤਾਂ ਇਹਦਾ ਮੇਲ ਕਰੂੰਗਾ ਕਿ ਹਾਂ ਵੀ ਇਹ ਉਵੇਂ ਮਿਲਦਾ ਕਿ ਨਹੀਂ ਮਿਲਦਾ। ਇਹ ਕਿਹਾ ਜਾ ਰਿਹਾ ਕਿ ਇੱਥੇ ਜਿਓਮੈਟਰੀਕਲ ਪੈਟਰਨ ਦੇ ਵਿੱਚ ਬਾਹਰ ਉਹੀ ਇੱਟਾਂ ਲੱਗੀਆਂ ਵੀਆਂ ਜਿਹੜੀਆਂ ਗੁਰੂ ਕਾਲ ਵੇਲੇ ਦੀਆਂ ਲੱਗੀਆਂ ਹੋਈਆਂ। ਇੱਥੇ ਮੈਂ ਦੋ ਵਾਰੀ ਹੋ ਕੇ ਆ ਗਿਆ, ਮੈਨੂੰ ਆਸੇ-ਪਾਸੇ ਮੈਂ ਘੁੰਮ ਕੇ ਵੇਖ ਲਿਆ, ਮੈਨੂੰ ਨਹੀਂ ਕਿਤੇ ਨਹੀਂ, ਮੈਂ ਬੜਿਆਂ ਨੂੰ ਪੁੱਛ ਵੀ ਲਿਆ ਉਹ ਕਿੱਥੇ ਹੈਗੀਆਂ। ਤੁਸੀਂ ਅੱਜ ਵੀ ਸਿੱਖ ਇਨਸਾਈਕਲੋਪੀਡੀਆ ਕੱਢ ਕੇ ਵੇਖ ਲਓ, ਉਹਦੇ ਵਿੱਚ ਲਿਖਿਆ ਹੈ, ਉਹ 'ਚ ਲਿਖਿਆ ਕਿ ਜਦੋਂ ਲਾਸਟ ਸੇਵਾ ਕਰਾਈ ਤਾਂ ਦਿੱਖ ਉਵੇਂ ਰੱਖ ਕੇ ਤੇ ਉਹ ਇੱਟਾਂ ਵੀ ਉਵੇਂ ਰੱਖੀਆਂ ਗਈਆਂ। ਤੇ ਹੁਣ ਇਹ ਦੱਸੋ ਵੀ ਉਹ ਇੱਟਾਂ ਗਈਆਂ ਕਿੱਥੇ ਫਿਰ? ਸੋ ਮਸਲਾ ਦਿੱਖ ਦਾ ਨਹੀਂਗਾ, ਮਸਲਾ ਇਹ ਨਹੀਂਗਾ ਕਿ ਵੀ ਆਪਾਂ ਉਵੇਂ ਦੀ ਉਵੇਂ ਰੱਖਣੀ ਆ। ਅੱਜ ਦੀ ਡੇਟ 'ਚ ਟੈਕਨੋਲੋਜੀ ਅਵੇਲੇਬਲ ਆ, 2-2 ਹਜ਼ਾਰ ਸਾਲ ਦੇ ਰੋਮ ਦੇ ਕੋਲੋਸੀਅਮ, ਸੜਕਾਂ, ਸਾਰਾ ਕੁਝ ਉਵੇਂ ਪਿਆ, ਹੋਰ ਬੇਅੰਤ ਚੀਜ਼ਾਂ ਪਈਆਂ। ਚਾਹੇ 1960 'ਚ ਬਣੀ ਆ ਇਹ, ਚਾਹੇ ਉਦੋਂ ਪਹਿਲਾਂ ਬਣੀ ਆ, ਆਪਾਂ ਇਹਨੂੰ ਉਵੇਂ ਦਾ ਉਵੇਂ ਰੱਖਣਾ, ਉਵੇਂ ਦੀ ਉਵੇਂ ਰਿਸਟੋਰ ਕਰਾਉਣੀ ਆ। ਇਹ ਨਹੀਂ ਕਿ ਆਪਾਂ ਦਿੱਖ ਉਵੇਂ ਰੱਖਣੀ ਆ। ਦਿੱਖ ਤਾਂ ਫਿਰ ਬਹੁਤ ਸੌਖਾ, ਇਹਨੂੰ ਸਾਰੇ ਨੂੰ ਢਾਹ ਦਿਓ, ਇਹਦੀ ਨਕਸ਼ੇ ਬਣਾ ਲਓ, ਉਦੋਂ ਬਾਅਦ ਦੁਬਾਰਾ ਇਹਨੂੰ ਉਸਾਰ ਲਓ, ਦਿੱਖ ਤਾਂ ਉਵੇਂ ਹੀ ਰਹਿ ਜਾਊਗੀ। ਪਰ ਕੀ ਉਹ ਉਹਨਾਂ ਲੋਕਾਂ ਦੀ ਛੋਹ ਪ੍ਰਾਪਤ ਰਹਿ ਜਾਊਗੀ? ਕੀ ਇਹ ਉਸੇ ਮਟੀਰੀਅਲ 'ਚ ਬਣ ਜਾਊਗੀ? ਕੀ ਇਹ ਉਹੀ ਪਵਿੱਤਰਤਾ ਜਿਹੜੀ ਜਾਂ ਜੋ ਭਾਵਨਾਵਾਂ ਆਪਣੇ 'ਚ ਜਗਾਉਂਦੀ ਆ, ਉਹੀ ਚੀਜ਼ ਰਹਿ ਜਾਊਗੀ? ਇਹ ਜੇ ਆਪਾਂ ਆਏਂ ਦਿੱਖ ਵਾਲੀ ਗੱਲ ਆ, ਪਹਿਲੀ ਗੱਲ ਤਾਂ ਆਪਾਂ ਇਸ ਕਨਸੈਪਟ ਤੇ ਕਾਂਟਾ ਮਾਰੀਏ। ਦੂਜੀ ਗੱਲ, ਜਿਵੇਂ ਤੁਸੀਂ ਚਾਹੁੰਦੇ ਹੋ, ਇਹ ਕੋਈ ਗੱਲ ਨਹੀਂ ਗੀ। ਇਹਦੇ ਵਿੱਚ ਇੱਥੋਂ ਦੇ ਲੋਕਲ ਸੰਗਤ, ਉਹ 'ਚ ਕਿਸੇ ਦੀ ਆਰਕੀਟੈਕਟ ਦੀ ਜਾਂ ਕਿਸੇ ਸਲਾਹਕਾਰ ਜਾਂ ਰਿਸਰਚਰ ਦੀ ਅਗਾਂਹ ਮਦਦ ਲੈਣਾ ਚਾਹੁੰਦੀ ਹੋਵੇ ਲਵੇ, ਉਹ ਇਹਦੀ ਪਹਿਰੇਦਾਰੀ ਕਰੇ ਤੇ ਇਹਦੇ ਵਿੱਚ ਇੱਕ ਕੋਲੈਬੋਰੇਸ਼ਨ ਨਾਲ ਕੰਮ ਕਰੇ। ਜੋ ਨਹੀਂ ਚਾਹੁੰਦੇ, ਐਗਜ਼ੈਕਟ ਪ੍ਰੀਸਾਈਜ਼ ਗੱਲ ਹੋਵੇ ਕਿ ਅਸੀਂ ਆਏਂ ਚਾਹੁੰਦੇ ਆ। ਅਸੀਂ ਕਿਤੇ ਜੇ ਲੀਕੇਜ ਹੁੰਦੀ ਆ, ਵੇਖੋ ਹੁਣ ਕਿੰਨੀ ਕੰਟਰਡਿਕਟਰੀ ਗੱਲ ਹੈ ਕਿ 1960 ਚ ਮੈਨੂੰ ਦੱਸੋ ਚੂਨੇ ਦੀ ਬਿਲਡਿੰਗ ਕਿੱਥੇ ਬਣਦੀ ਹੁੰਦੀ ਸੀ? ਕਹਿੰਦੇ ਉਹ ਚੂਨਾ ਲੀਕ ਹੋਣਾ, ਇਹਦਾ ਮਤਲਬ ਚੂਨੇ ਦੀ ਆ ਤੇ ਇਹਦਾ ਮਤਲਬ ਪੁਰਾਣੀ ਆ। ਤੁਸੀਂ ਦੋ ਗੱਲਾਂ ਨਾ ਨਾ ਕਰੋ। 1960 ਚ ਕੰਧਾਂ ਪਤਲੀਆਂ ਹੋ ਗਈਆਂ ਸੀ, 60-70 ਦੇ ਵਿੱਚ ਸੀਮੈਂਟ ਦੀ ਚਿਣਾਈ ਸ਼ੁਰੂ ਹੋ ਗਈ ਸੀਗੀ। ਤਾਂ ਆਪਾਂ ਹਲੇ ਵੀ ਉਸ ਗੱਲ ਨੂੰ ਦੁਬਾਰਾ ਪੈਡਲ ਨਾ ਕਰੀਏ, ਉਸ ਗੱਲ ਨੂੰ ਦੁਬਾਰਾ ਨਾ ਪੁਸ਼ ਕਰੀਏ ਕਿ ਵੀ ਆਪਾਂ ਜਿਵੇਂ ਟਾਲਾ ਕਰਨਾ ਹੁੰਦਾ, ਇਹ ਟਾਲਾ ਨਹੀਂ ਹੋਣਾ। ਇਹ ਗੱਲ ਬੜੀ ਕਲੀਅਰ ਦੱਸਦੀ, ਅਸੀਂ ਪਹਿਰੇਦਾਰੀ ਵੀ ਕਰਾਂਗੇ, ਲੋਕਲ ਸਹਾਇਤਾ ਵੀ ਕਰਾਂਗੇ। ਅੱਜ ਬਹੁਤ ਛੋਟੀ ਤੇ ਸੀਮਤ ਇਕੱਤਰਤਾ ਕੀਤੀ ਸੀਗੀ ਕਿ ਇੱਕ ਵਾਰੀ ਗੱਲ ਸਮਝ ਆ ਜੇ ਸਭ ਨੂੰ ਤੇ ਦੱਸੀ ਜਾ ਸਕੇ, ਤੇ ਫਿਰ ਵੀ ਇੰਨੀ ਸੰਗਤ ਇਕੱਠੀ ਹੋ ਗਈ। ਤੇ ਜੇ ਇਹ ਨਾ ਚੱਲਦਾ ਰਿਹਾ ਐ ਕੰਮ, ਤਾਂ ਵੱਡਾ ਇਕੱਠ ਵੀ ਕਰਾਂਗੇ ਤੇ ਰੋਕਾਂਗੇ ਵੀ, ਤੇ ਪਿਛਲਾ ਹਿਸਾਬ ਕਿਤਾਬ ਵੀ ਕਰਾਂਗੇ। ਮੇਰਾ ਸੁਝਾਅ ਇਹ ਹੈਗਾ ਕਿ ਜਿਹੜੀਆਂ ਵੀ ਕੋਈ ਇਹ ਜਿਹਾ ਕੰਮ ਹੁੰਦਾ ਹੈ, ਜੋ ਵੀ ਬਿਲਡਿੰਗ ਬਣਦੀ ਆ, ਉਹਦੀ ਕੋਈ ਇੱਕ ਪ੍ਰੋਸੈਸ ਵਾਲੀ ਕੋਈ ਸਟਰਕਚਰ ਬਣੇ, ਇੱਕ ਮੈਥਡ ਬਣੇ, ਇੱਕ ਵਿਧੀ ਵਿਧਾਨ ਬਣੇ ਤੇ ਇੱਕ ਕਮੇਟੀ ਬਣੇ ਜਿਹਦੇ ਵਿੱਚ ਹਰ ਤਰ੍ਹਾਂ ਦੇ ਲੋਕ ਹੋਣ, ਜਿਹੜੇ ਅੱਜ ਦੇ ਸਕਾਲਰਸ ਆ, ਅੱਜ ਦੇ ਲੋਕ ਆਪਣਾ ਆਰਕੀਟੈਕਟਸ ਆ, ਬਿਲਡਿੰਗ ਦੇ ਮਾਹਰ ਆ, ਉਹ ਵੀ ਹੋਣ, ਜਿਹੜੇ ਕੋਈ ਸੰਪਰਦਾਵਾਂ ਚੋਂ ਗਿਆਨ ਲੈ ਕੇ ਆਏ ਵੇ ਆ ਲੋਕ, ਉਹ ਵੀ ਹੋਣ। ਤਾਂ ਇਹ ਪੰਜ ਮੈਂਬਰੀ ਜਾਂ 11 ਮੈਂਬਰੀ ਇੱਕ ਕਮੇਟੀ ਹੋਵੇ ਜਿਹੜੀ ਇਹ ਦੱਸੇ ਕਿ ਹਾਂ ਵੀ ਇਹਨੂੰ ਆਪਾਂ ਕਿਵੇਂ ਰਿਸਟੋਰ ਕਰਨਾ, ਉਹਦਾ ਟਾਈਮ ਬਾਉਂਡ ਪਲਾਨ ਬਣੇ, ਉਹਦਾ ਪਤਾ ਹੋਵੇ ਕਿ ਆਹ ਖਰਚਾ ਹੋ ਰਿਹਾ, ਇੰਨੀ ਦੇਰ ਚੱਲੂਗਾ, ਇਹਦੀ ਆਹ ਨਿਗਰਾਨੀ ਕਰੂਗਾ। ਕੁਝ ਵੀ ਹੈ ਨਹੀਂ ਇਸ ਟਾਈਮ। ਤੁਹਾਨੂੰ ਇੱਕ ਇਹਦਾ ਉਦਾਹਰਨ ਦਿੰਦਾ, ਸ਼੍ਰੋਮਣੀ ਕਮੇਟੀ ਦੇ ਵਿੱਚ ਹੀ ਜਦੋਂ ਸਰੋਵਰ ਦੇ ਵਿੱਚ ਜਿਹੜੇ ਉਹ ਜੰਗਲੇ ਲੱਗੇ ਹੈਗੇ ਆ ਹੇਠਾਂ ਨਹਾਉਣ ਵਾਲੇ ਆਪਣਾ ਸਰੋਵਰ ਦੇ ਵਿੱਚ, ਉਹ ਲਾਉਣੇ ਸੀ, ਉਦੋਂ ਵੀ ਸ਼੍ਰੋਮਣੀ ਕਮੇਟੀ ਨੇ 1000 ਤੋਂ ਵੱਧ ਲੋਕਾਂ ਤੋਂ ਉਹਨਾਂ ਦਿਨਾਂ 'ਚ, ਜਦੋਂ ਕਿ ਹਲੇ ਚਿੱਠੀ ਪੱਤਰੀ ਬਹੁਤ ਮੁਸ਼ਕਲ ਸੀ, ਅੱਜ ਤਾਂ ਈਮੇਲ ਦਾ ਤੇ ਇਹਨਾਂ ਦਾ ਜ਼ਮਾਨਾ ਹੈ, ਉਦੋਂ ਵੀ ਸੁਝਾਅ ਇਕੱਠੇ ਕੀਤੇ ਸੀ ਕਿ ਇਹਦਾ ਕੀ ਰੂਪ ਹੋਣਾ ਚਾਹੀਦਾ, ਕਿਹੋ ਜਿਹੇ ਹੋਣੇ ਚਾਹੀਦੇ ਆ। ਤੇ ਅੱਜ ਤਾਂ ਬਹੁਤ ਸੌਖਾ, ਅੱਜ ਤਾਂ ਆਪਾਂ ਸਾਰੇ ਇਕੱਠੇ ਹੋਏ ਵੇ ਆ। ਸੋ ਬਾਈ, ਮੈਂ ਇੱਕ ਵਾਰੀ ਇਹ ਕਹਿਣਾ ਚਾਹੁੰਦਾ ਕਿ ਵੀ ਆਹ ਗੱਲਾਂ ਕਿ ਦਿੱਖ ਉਵੇਂ ਰੱਖਾਂਗੇ, ਇਹ ਰੱਖਾਂਗੇ, ਇਹ ਆਪਾਂ ਨੂੰ ਮਨਜ਼ੂਰ ਨਹੀਂ।
ਇਹ ਕਹਿਣਾ ਕਿ ਇਹਨੂੰ ਰਿਸਟੋਰ ਕਰੋ, ਇਹਦੇ ਵਿੱਚ ਕਿਤੇ ਕਮੀ ਪੇਸ਼ੀ ਆ ਉਹ ਦੂਰ ਕਰੋ। ਤੇ ਇੱਕ ਆਪਾਂ ਇੱਕ ਦੂਜੇ ਨੂੰ ਆਏਂ ਨਾ ਸਮਝੀਏ ਕਿ ਵੀ ਹਾਂਜੀ ਇਹ ਤਾਂ ਉਦੋਂ ਬਣੀ ਸੀ, ਐਂ ਬਣੀ ਸੀ। ਆਪਾਂ ਇਸ ਗੱਲ ਤੇ ਟਿਕੀਏ, ਇਹ ਵੀ ਵੇਖੀਏ ਕਿ ਕੀ ਇਹਦੇ ਵਿੱਚ ਕੁਝ ਐਸਾ ਐਡ ਕਰਤਾ ਆਪਾਂ, ਜਿਵੇਂ ਆਹ ਸ਼ੀਸ਼ੇ ਲੱਗ ਗਏ, ਕਿ ਇਹਦੇ ਕਰਕੇ ਅੰਦਰ ਹੁਮਸ ਹੁੰਦੀ ਹੋਵੇ, ਚੂਨਾ ਖਰਾਬ ਹੁੰਦਾ ਹੋਵੇ, ਕੀ ਉਹ ਜੀ ਕੋਈ ਇੰਜੀ ਗਲਤੀ ਤਾਂ ਨਹੀਂ ਕਰਤੀ। ਉਹ ਆਪਾਂ ਐਕਸਪਰਟਸ ਨੂੰ ਬੁਲਾਈਏ, ਉਹ ਗੱਲ ਦੱਸਣ ਆਪਾਂ ਨੂੰ ਤੇ ਉਹ ਹਿਸਾਬ ਨਾਲ ਇਹ ਚੱਲੇ। ਕਾਹਲ ਦੀ ਕੋਈ ਗੱਲ ਨਹੀਂ। ਇਹ ਜ਼ਰੂਰੀ ਨਹੀਂ ਕਿ ਵੀ ਆਪਾਂ ਹੁਣੇ ਇਹਨੂੰ ਇੰਨਾ ਸੋਹਣਾ ਕਰਨਾ ਹੈ, ਲੋਕ ਪੁੱਛਣਗੇ, ਲੋਕ ਕੋਈ ਨਹੀਂ ਸਵਾਲ ਕਰੂਗਾ। ਸਭ ਨੂੰ ਗੁਰੂ ਨਾਲ ਆਪਦੇ ਨਾਲ ਮੋਹ ਆ। ਜੇ ਆਪਾਂ ਕਵਾਂਗੇ ਕਿ ਹਾਂ ਇਹ ਸਾਡੇ ਪੁਰਾਤਨ ਸਿੰਘਾਂ ਦੀ ਜਾਂ ਕਿਸੇ 50 ਸਾਲ, 100 ਸਾਲ ਪੁਰਾਣੇ ਜਾਂ 150 ਸਾਲ, 200 ਸਾਲ ਪੁਰਾਣੇ ਸਿੰਘਾਂ ਦੀ ਨੇ ਛੋਹ ਪ੍ਰਾਪਤ ਇੱਟ ਆ ਜਾਂ ਚੂਨਾ, ਤਾਂ 2 ਮਿੰਟ ਆਪਾਂ ਲੀਕੇਜ ਵੀ ਸਹਿ ਜਾਂਗੇ। ਕੋਈ ਐਡੇ ਆਪਾਂ ਨੂਣ ਨਹੀਂ ਗੇ, ਨੂਣ ਦੀਆਂ ਬੋਰੀਆਂ ਨਹੀਂ ਕਿ ਆਪਾਂ ਵਗ ਜਾਂਗੇ ਉਹਦੇ ਨਾਲ ਹੀ। ਸੋ ਇਹ ਕੋਈ ਗੱਲ ਨਹੀਂ। ਜਿਹੜੀ ਗੱਲ ਹੈਗੀ ਆ ਕਿ ਗੁਰੂ ਸਾਹਿਬ ਦੀ ਪਾਲਕੀ ਜਿੱਥੇ ਆ ਜਾਂ ਜੋ ਗਿਆ, ਉਹਨੂੰ ਠੀਕ ਆ ਆਪਾਂ ਮਹਿਫੂਜ਼ ਰੱਖ ਸਕਦੇ ਹਾਂ, ਉਹਦੇ 100 ਤਰੀਕੇ ਹੈਗੇ ਆ। ਸੋ ਇਹ ਆ ਕਿ ਵੀ ਦਿੱਖ ਤੇ ਨਹੀਂ ਗੱਲ ਰੱਖਣੀ ਚਾਹੀਦੀ। ਪਹਿਲੀ ਗੱਲ ਤਾਂ ਵੀ ਇਹਨੂੰ ਬਚਾਉਣਾ ਹੈ, ਇਹਨੂੰ ਐਂ ਦਾ ਐਂ ਬਚਾਉਣਾ ਹੈ। ਜੇ ਕੋਈ ਆਪਾਂ ਚੀਜ਼ ਜਾਂ ਸਟਰਕਚਰ ਐਡ ਕਰ ਚੁੱਕੇ ਹਾਂ ਜਿਹੜਾ ਕਿ ਇਹਨੂੰ ਡੈਮੇਜ ਕਰ ਰਿਹਾ, ਉਹ ਹਟਾਓ। ਕੋਈ ਆਪਾਂ ਨੂੰ, ਮੈਨੂੰ ਨਹੀਂ ਲੱਗਦਾ ਆਪਾਂ ਇੱਥੇ ਬੈਠੇ ਆਪਾਂ ਨੂੰ ਏਸੀਆਂ ਦੀ ਕਿੰਨੀ ਕੁ ਲੋੜ ਆ, ਠੀਕ ਆ। ਬਜ਼ੁਰਗ ਆਪਣੇ ਕਰਦੇ ਆਏ ਆ, ਆਪਣਾ ਇੱਥੇ ਹੀ ਆਉਂਦੇ ਆਏ ਆ, ਕੁਰਬਾਨੀਆਂ ਵਾਲਾ ਆਪਣਾ ਪੰਥ ਹੈਗਾ, ਤੇ ਆਪਾਂ ਨੂੰ ਕੋਈ ਜ਼ਰੂਰੀ ਨਹੀਂ ਕਿ ਆਪਾਂ ਅੰਦਰ ਏਸੀ ਲਾਉਣੇ ਆ ਤਾਂ ਵੀ ਆਪਾਂ ਨੂੰ ਐਂ ਚਾਹੀਦਾ, ਆਪਾਂ ਉਵੇਂ ਮੇਨਟੇਨ ਕਰੀਏ ਇਹਨੂੰ। ਦੂਜੀ ਗੱਲ, ਇਹਦਾ ਦਾਇਰਾ ਵਧਾਓ। ਗੱਲ ਇਹ ਆ ਕਿ ਕੋਈ ਪਾਲਿਸੀ ਲਿਆਓ, ਕੋਈ ਨੀਤੀ ਲਿਆਓ, ਕੋਈ ਵਿਧੀ ਵਿਧਾਨ ਲਿਆਓ ਕਿ ਅਗਾਂਹ ਤੋਂ ਇਹ ਐਂ ਹੋਊਗਾ। ਇਹ ਨਹੀਂ ਕਿ ਹਰ ਜਗ੍ਹਾ ਜਾ ਕੇ ਪਹਿਲਾਂ ਤੁਸੀਂ ਕਰੋ, ਫਿਰ ਰੌਲਾ ਪਾਈਏ, ਫਿਰ ਸੰਗਤ ਇਕੱਠੀ ਹੋਵੇ, ਫਿਰ ਠੱਲ ਪਵੇ, ਫਿਰ ਤੁਸੀਂ ਕਹੋ ਹਾਂਜੀ ਉਵੇਂ ਕਰਾਂਗੇ, ਫਿਰ ਜਦੋਂ ਕਹੋ ਕਿ ਹੁਣ ਪ੍ਰੈਸ਼ਰ ਆਫ ਹੋ ਗਿਆ, ਹੁਣ ਅਸੀਂ ਆਪਦੀ ਮਰਜ਼ੀ ਕਰ ਲਈਏ। ਤਾਂ ਇਹ ਸਿਸਟਮ ਨੂੰ ਬੰਦ ਕਰੋ।